जो रूह को बचाने वाला है, जो था, जो है, जो आने वाला है, जो रूह को बचाने वाला है, मेरा खुदा।
ਪ੍ਰਭੂ ਯੀਸ਼ੂ ਜੀ ਦੇ ਪਾਕ ਤੇ ਜਲਾਲੀ ਨਾਮ ਵਿੱਚ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਦੇ ਬਾਰ੍ਹਵੇਂ ਅਧਿਆਇ ਦੀ ਬਿਆਲੀਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ ਕਿ ਦੱਖਣ ਦੀ ਰਾਣੀ ਅਦਾਲਤ ਵਿੱਚ ਇਸ ਪੀੜ੍ਹੀ ਦੇ ਲੋਕਾਂ ਨਾਲ ਉੱਠੇਗੀ ਅਤੇ ਇਹਨਾਂ ਨੂੰ ਦੋਸ਼ੀ ਠਹਿਰਾਵੇਗੀ, ਕਿਉਂ ਜੋ ਉਹ ਧਰਤੀ ਦੀ ਹੱਦੋਂ ਸੁਲੇਮਾਨ ਦੇ ਗਿਆਨ ਸੁਣਨ ਆਈ ਅਤੇ ਵੇਖੋ ਇੱਥੇ ਸੁਲੇਮਾਨ ਨਾਲੋਂ ਵੀ ਇੱਕ ਵੱਡਾ ਹੈ। ਇਸ ਆਇਤ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਸੁਲੇਮਾਨ ਨਾਲੋਂ ਵੱਡਾ ਆਖਿਆ ਹੈ। ਅਜਿਹਾ ਕਿਉਂ ਹੋਇਆ? ਇਸ ਮਾਮਲੇ ਵਿੱਚ ਅਸੀਂ ਕੁਝ ਕਾਰਨ ਵੇਖਦੇ ਹਾਂ। ਪਹਿਲਾ ਕਾਰਨ, ਸੁਲੇਮਾਨ ਇੱਕ ਬੁੱਧੀਮਾਨ ਵਿਅਕਤੀ ਸੀ ਜਿਸ ਨੂੰ ਪਰਮੇਸ਼ਵਰ ਨੇ ਆਪਣੀ ਪ੍ਰਾਰਥਨਾ ਦੇ ਅਨੁਸਾਰ ਇਜ਼ਰਾਈਲ ਦਾ ਨਿਰਣਾ ਕਰਨ ਦੀ ਬੁੱਧ ਦਿੱਤੀ ਸੀ, ਨਿਆਂਈ ਠਹਿਰਾਇਆ ਸੀ। ਪਰ ਇੱਥੇ ਇਹ ਪ੍ਰਭੂ ਯੀਸ਼ੂ ਮਸੀਹ ਹਨ, ਪਰਮੇਸ਼ਵਰ ਦਾ ਪੁੱਤਰ ਖੁਦ ਪਰਮੇਸ਼ਵਰ ਦੀ ਬੁੱਧ ਦਾ, ਉਸ ਦੀ ਬੁੱਧੀ ਦਾ ਪ੍ਰਗਟਾਵਾ ਹੈ। ਦੂਜਾ ਕਾਰਨ, ਸੁਲੇਮਾਨ ਦੀ ਬੁੱਧੀ ਨੂੰ ਪਰਖਣ ਲਈ ਦੱਖਣ ਦੀ ਰਾਣੀ ਉਸ ਦੇ ਬਿਨਾਂ ਬੁਲਾਏ ਲੰਮੀ ਦੂਰੀ ਦੀ ਯਾਤਰਾ ਕੀਤੀ ਅਤੇ ਕਰਕੇ ਉਹਦੇ ਕੋਲ ਪਹੁੰਚੀ। ਪਰ ਇੱਥੇ ਇਹ ਯੀਸ਼ੂ ਮਸੀਹ ਹਨ ਜਿਸ ਨੇ ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕੀਤਾ ਅਤੇ ਸਾਰੀ ਮਨੁੱਖ ਜਾਤੀ ਦੇ ਪਾਪ ਦੀ ਮਾਫੀ ਵਾਸਤੇ ਅਤੇ ਮੁਕਤੀ ਲਈ ਕਰੂਸ ਉੱਤੇ ਕੁਰਬਾਨੀ ਦਿੱਤੀ ਅਤੇ ਫਿਰ ਤੀਜੇ ਦਿਨ ਮਰਿਆਂ ਹੋਇਆਂ ਵਿੱਚੋਂ ਦੁਬਾਰਾ ਜ਼ਿੰਦਾ ਹੋਏ ਅਤੇ ਹੁਣ ਤੁਹਾਨੂੰ ਮੁਕਤੀ ਦੇ ਮਾਰਗ ਰਾਹੀਂ ਆਪਣੇ ਕੋਲ ਬੁਲਾ ਰਹੇ ਹਨ। ਤੀਸਰਾ, ਦੱਖਣ ਦੀ ਰਾਣੀ ਨੂੰ ਸੁਲੇਮਾਨ ਕੋਲ ਆਉਣ ਲਈ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਕ ਔਰਤ ਹੋਣ ਦੇ ਕਾਰਨ ਇੱਕ ਲੰਬਾ ਅਤੇ ਔਖਾ ਸਫ਼ਰ ਕਰਨ ਦੇ ਯੋਗ ਨਹੀਂ ਸੀ ਉਹ। ਉਹ ਇਸ ਗੱਲ ਤੋਂ ਚਿੰਤਿਤ ਸੀ ਕਿ ਉਸ ਦੀ ਗੈਰ ਹਾਜ਼ਰੀ ਵਿੱਚ ਉਸ ਦੇ ਦੇਸ਼ ਦਾ ਕੀ ਹੋਵੇਗਾ। ਚਿੰਤਾ ਛੱਡ ਕੇ ਸੁਲੇਮਾਨ ਦੀ ਬੁੱਧ ਨੂੰ ਵੇਖਣ ਅਤੇ ਪਰਖਣ ਲਈ ਆਈ। ਤੁਹਾਨੂੰ ਅਜਿਹਾ ਕੋਈ ਚਿੰਤਾ ਨਹੀਂ ਹੈ ਜਿੱਦਾਂ ਕਿ ਉਸ ਰਾਣੀ ਨੂੰ ਸੀ। ਫਿਰ ਇੱਥੇ ਉਹ ਹੈ ਜੋ ਤੁਹਾਨੂੰ ਮੌਤ ਅਤੇ ਪਾਪ ਤੋਂ ਮੁਕਤ ਕਰਕੇ ਧਰਮ ਪ੍ਰਦਾਨ ਕਰਨ ਲਈ ਬੁਲਾ ਰਿਹਾ ਹੈ। ਫਿਰ ਕਿਹੜੀ ਮੁਸ਼ਕਲ ਹੈ ਜੋ ਤੁਹਾਨੂੰ ਪ੍ਰਭੂ ਯਿਸੂ ਮਸੀਹ ਕੋਲ ਆਉਣ ਲਈ ਰੋਕਦੀ ਹੈ? ਇਸ ਗੱਲ ਦਾ ਵਿਚਾਰ ਕਰਕੇ ਪਰਮੇਸ਼ਵਰ ਕੋਲੇ ਆਉਣ ਲਈ, ਮੁਸ਼ਕਲਾਂ ਪਾਰ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ, ਇਹੀ ਸਾਡੀ ਪਰਮੇਸ਼ਵਰ ਅੱਗੇ ਦੁਆ ਪ੍ਰਾਰਥਨਾ ਹੈ।
ਮੇਰਾ ਖੁਦਾ, ਤੇਰਾ ਖੁਦਾ, ਮੇਰਾ ਖੁਦਾ, ਤੇਰਾ ਖੁਦਾ।